ਸਤਿ ਸ੍ਰੀ ਅਕਾਲ ਜੀ ਪੇੜ ਦੇ ਲੇਲੇ ਦੀ ਸਿਆਣਫ ਆਓ ਆਪਾਂ ਇਹ ਕਹਾਣੀ ਪੜ੍ਹਦੇ ਹਾਂ ਪੇੜ ਦੇ ਬੱਚੇ ਕਲਿਆਣ ਲੇਲੇ ਨੂੰ ਸਕੂਲੋਂ ਗਰਮੀ ਦੀਆਂ ਛੁੱਟੀਆਂ ਹੋ ਗਈਆਂ ਸਨ ਹੁਣ ਉਹ ਹਰ ਰੋਜ਼ ਆਪਣੀ ਮਾਂ ਨੂੰ ਉਸ ਨੂੰ ਨਾਨੀ ਦੇ ਘਰ ਭੇਜਣ ਲਈ ਆਖਰ ਦਾ ਤੰਗ ਕਰਦਾ ਕਲਿਆਣ ਦੀ ਨਾਨੀ ਦਾ ਘਰ ਜੰਗਲ ਤੋਂ ਪਾਰ ਸੀ ਇਸ ਲਈ ਮਾਂ ਨੂੰ ਉਸ ਨੂੰ ਭੇਜਣ ਲਈ ਹਮੇਂ ਨਾ ਪਰਦੀ ਇੱਕ ਦਿਨ ਜਦੋਂ ਕਲਿਆਣ ਅੜ ਕੇ ਬੈਠ ਗਿਆ ਤਾਂ ਮਾਂ ਨੇ ਕਿਹਾ ਬੇਟਾ ਤੈਨੂੰ ਪਤਾ ਹੈ ਤੇਰੀ ਨਾਨੀ ਦਾ ਕਰਜ਼ਾਣ ਲਈ ਸੰਗਲਾ ਸੰਗਣਾ ਜੰਗਲ ਪਾਰ ਕਰਨਾ ਪਵੇਗਾ ਜੋ ਕਿ ਖਤਰੇ ਤੋਂ ਖਾਲੀ ਨਹੀਂ ਹੁਣ ਤਾਂ ਜੰਗਲ ਦੀ ਹਾਲਾਤ ਇਹ ਹੈ ਕਿ ਹਰ ਕਮਜ਼ੋਰ ਜੀਵ ਲੋਕ ਲੋਕ ਕੇ ਆਪਣੀ ਜਾਨ ਬਚਾਉਂਦਾ ਫਿਰਦਾ ਹੈ ਜੇ ਤੈਨੂੰ ਕੁਝ ਹੋ ਗਿਆ ਤਾਂ ਕਲਿਆਣ ਨਾ ਮੰਨਿਆ ਅਤੇ ਆਪਣੀ ਜਿੱਤ ਤੇ ਅੜਿਆ ਰਿਹਾ ਮਾਂ ਮੈਂ ਹੁਣ ਸਕੂਲੇ ਪੜਦਾ ਮੈਨੂੰ ਸਮਝ ਆ ਗਈ ਹੈ ਕਿ ਤਾਕਤਵਾਰ ਜਾਨਵਰਾਂ ਤੋਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ ਮੈਂ ਆਪਣੀ ਅਕਲ ਤੋਂ ਕੰਮ ਲਵਾਂਗਾ ਅਤੇ ਆਰਾਮ ਨਾਲ ਜੰਗਲ ਪਾਰ ਕਰ ਲਵਾਂਗਾ ਅੰਤ ਲੇਲੇ ਦੀਆਂ ਗੱਲਾਂ ਸੁਣ ਭੇੜ ਨੇ ਹੌਸਲਾ ਕਰਕੇ ਹਾਂ ਕਰ ਦਿੱਤੀ ਦੂਜੇ ਦਿਨ ਲੇਲਾ ਖੁਸ਼ ਹੋ ਕੇ ਨਾਨੀ ਦੇ ਘਰ ਜਾਣ ਲਈ ਤਿਆਰ ਹੋ ਗਿਆ ਉਸਨੇ ਮਾਂ ਤੋਂ ਆਸ਼ੀਰਵਾਦ ਲਿਆ ਅਤੇ ਜੰਗਲ ਦੇ ਰਾਹ ਪੈ ਗਿਆ ਜੰਗਲ ਵਿੱਚ ਜਾਣ ਤੋਂ ਪਹਿਲਾਂ ਉਸ ਨੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਟਾਹਨੀਆ ਅਤੇ ਹਰੇ ਪੱਤਿਆਂ ਨਾਲ ਟੱਕ ਲਿਆ ਅਤੇ ਅੱਖਾਂ ਉੱਤੇ ਆਂਬ ਦੇ ਪੱਤਿਆਂ ਤੇ ਖੋਪੇ ਬਣਾ ਕੇ ਬੰਨ ਲੈ। ਜਦੋਂ ਥੋੜੀ ਦੂਰ ਗਿਆ ਤਾਂ ਇੱਕ ਬਗਿਆੜ ਆ ਗਿਆ। ਬਗਿਆੜ ਕਹਿਣ ਲੱਗਿਆ ਤੂੰ ਕੌਣ ਹੈ ਕਿੱਥੇ ਚੱਲਿਆ ਹੈ? ਬਗਿਆੜ ਮਨ ਹੀ ਮਨ ਲੇਲੇ ਨੂੰ ਛੱਪਣਾ ਸ਼ਿਕਾਰ ਬਣਾਉਣ ਦੀ ਸੋਚਣ ਲੱਗਾ। ਲੇਲਾ ਮੁਸੀਬਤ ਨੂੰ ਸਮਝ ਗਿਆ ਅਤੇ ਸੋਚ ਸਮਝ ਕੇ ਬੋਲਿਆ ਮੈਂ ਕਲਿਆਣ ਜੀਵ ਹਾਂ। ਮੈਂ ਦੱਸਦਾ ਫਿਰਦਾ ਹਾਂ ਮੈਂ ਦੱਸਦਾ ਫਿਰਦਾ ਹਾਂ ਕਿ ਜੰਗਲ ਨੂੰ ਅੱਗ ਲੱਗਣ ਵਾਲੀ ਹੈ ਛੇ ਚੀਤੇ ਅਤੇ ਬਗਿਆੜ ਸਭ ਸੜ ਕੇ ਸੁਆਹ ਹੋ ਜਾਣਗੇ ਛੇਤੀ ਜਾ ਕੇ ਆਪਣੇ ਬੱਚਿਆਂ ਨੂੰ ਦੇਖ ਲਓ ਬੱਚਿਆਂ ਦਾ ਨਾ ਸੁਣਦੇ ਹੀ ਬਗਿਆੜ ਨੇ ਸ਼ੂਟ ਵੱਟ ਲਈ ਹੁਣ ਲੇਲਾ ਹੋਰ ਸੰਘਣੇ ਜੰਗਲ ਵਿੱਚ ਪਹੁੰਚ ਗਿਆ ਉਹ ਬੜੀ ਮੜਕ ਨਾਲ ਤੁਰ ਰਿਹਾ ਸੀ ਛੋਟੇ ਜਾਨਵਰ ਉਸ ਤੋਂ ਡਰਦੇ ਸਨ ਪਰ ਵੱਡੇ ਜਾਨਵਰ ਉਸ ਨੂੰ ਘੇਰ ਲੈਂਦੇ ਸਨ ਫਿਰ ਇੱਕ ਦਿਨ ਦੇ ਸਾਹਮਣੇ ਚੀਤਾ ਆ ਗਿਆ ਅਤੇ ਲੇਲੇ ਨੂੰ ਉਸ ਨੇ ਦੇਖ ਕੇ ਸੋਚਿਆ ਇਹ ਤਾਂ ਕੋਈ ਨਵਾਂ ਹੀ ਜਾਨਵਰ ਹੈ ਉਸ ਨੇ ਪੁੱਛਿਆ ਤੂੰ ਕੌਣ ਹੈ ਕਿੱਥੇ ਜਾ ਰਿਹਾ ਹੈ ਚੀਤਾ ਵੀ ਲੇਲੇ ਨੂੰ ਸ਼ਿਕਾਰ ਬਣਾਉਣ ਦੀ ਸੋਚ ਰਿਹਾ ਸੀ ਪਰ ਲੇਲੇ ਨੇ ਪਹਿਲਾਂ ਹੀ ਬਾਜੀ ਪਲਟ ਦਿੱਤੀ ਅਤੇ ਬਗਿਆੜ ਵਾਂਗ ਉਸ ਨੂੰ ਵੀ ਕਹਿਣ ਲੱਗਾ ਮੈਂ ਕਲਿਆਣ ਜੀਵ ਹਾਂ ਸਭ ਜਾਨਵਰਾਂ ਨੂੰ ਦੱਸਦਾ ਫਿਰਦਾ ਹਾਂ ਕਿ ਜੰਗਲ ਵਿੱਚ ਅੱਗ ਲੱਗਣ ਵਾਲੀ ਹੈ ਛੇਤੀ ਆਪਣੇ ਬੱਚੇ ਬਚਾਓ ਬੱਚਿਆਂ ਦਾ ਧਿਆਨ ਆਉਂਦੇ ਹੀ ਚੀਤਾ ਵੀ ਤੇਜ਼ ਦੌੜ ਗਿਆ ਅਤੇ ਕਲਿਆਨ ਨੂੰ ਅੱਗੇ ਚੱਲ ਪਿਆ ਥੋੜੀ ਦੇਰ ਬਾਅਦ ਕਲਿਆਨ ਨੂੰ ਦਾ ਸਾਹਮਣਾ ਸ਼ੇਰ ਨਾਲ ਹੋ ਗਿਆ ਨਵੀਂ ਕਿਸਮ ਦੇ ਜਾਨਵਰ ਨੂੰ ਦੇਖ ਸ਼ੇਰ ਦੀਆਂ ਲਾਲਾਂ ਟਪਕ ਪਈਆਂ ਉਹ ਗਰਜਿਆ ਤੂੰ ਕਿਹੜਾ ਜੀਵ ਹੈ ਅੱਜ ਤੂੰ ਮੇਰਾ ਸ਼ਕਾਨ ਬਣ ਸ਼ਿਕਾਰ ਬਣੇਗਾ ਪਹਿਲਾਂ ਤਾਂ ਲੇਲਾ ਡਰ ਗਿਆ ਪਰ ਫਿਰ ਉਸ ਨੂੰ ਸੰਕਟ ਸਮੇਂ ਹੌਸਲਾ ਨਾ ਹਾਰਨ ਤੇ ਅਕਲ ਦਾ ਪੱਲਾ ਫੜਨ ਦੀ ਆਪਣੇ ਅਧਿਆਪਕ ਦੀ ਗੱਲ ਕਈ ਯਾਦ ਆਈ ਉਹ ਬੋਲਿਆ ਜੰਗਲ ਦੇ ਰਾਜਾ ਸਲਾਮ ਛੇਤੀ ਨਾਲ ਮੇਰੀ ਗੱਲ ਸੁਣ ਲਵੋ ਅਤੇ ਜੰਗਲ ਦੇ ਬਾਕੀ ਜਾਨਵਰਾਂ ਨੂੰ ਵੀ ਬਚਾਓ ਅਸੀਂ ਹੁਕਮ ਦੇ ਦਿਓ ਫੇਰ ਛੇ ਸ਼ੇਰ ਫਿਰ ਗਰਜਿਆ ਕਿਹੜੀ ਗੱਲ ਛੇਤੀ ਦੱਸ ਲੈ ਲੈਨੇ ਕਿਆ ਮੇਰਾ ਨਾਂ ਕਲਿਆਣ ਜੀਵ ਹੈ ਮੈਂ ਸਭ ਨੂੰ ਦੱਸ ਕੇ ਆਇਆ ਹਾਂ ਜੇ ਜੰਗਲ ਨੂੰ ਅੱਗ ਲੱਗਣ ਵਾਲੀ ਹੈ ਛੇਤੀ ਆਪਣੇ ਬੱਚੇ ਬਚਾਓ ਅੱਗ ਦੀ ਗੱਲ ਸੁਣ ਕੇ ਸ਼ੇਰ ਨੂੰ ਵੀ ਭੱਜਣਾ ਪੈ ਗਿਆ ਉਹ ਲੇਲੇ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਬਚਾਉਣ ਲਈ ਦੌੜ ਗਿਆ ਫਿਰ ਲੇਲੇ ਨੇ ਆਰਾਮ ਨਾਲ ਜੰਗਲ ਪਾਰ ਕਰ ਕੀਤਾ ਅਤੇ ਨਾਨੀ ਦੇ ਘਰ ਦਾ ਦਰਵਾਜ਼ਾ ਖੜਕਾਇਆ ਨਾਨੀ ਉਸ ਤੇ ਲੱਗੇ ਨਰਮ ਨਰਮ ਪੱਤੇ ਖਾਣ ਲੱਗੀ ਤਾਂ ਲੇਲਾ ਬੋਲਿਆ ਨਾਨੀ ਮੈਂ ਕਲਿਆਣ ਹਾਂ ਮੈਨੂੰ ਸਕੂਲ ਤੋਂ ਛੁੱਟੀਆਂ ਹੋ ਗਈਆਂ ਹਨ ਹੁਣ ਮੈਂ 10 ਦਿਨ ਤੁਹਾਡੇ ਕੋਲ ਰਵਾਂਗਾ ਨਾਨੀ ਪਹਿਲਾਂ ਤਾਂ ਉਸ ਤੇ ਕੱਲੇ ਜੰਗਲ ਨੂੰ ਪਾਰ ਕਰਕੇ ਆਉਣ ਤੇ ਹੈਰਾਨ ਹੋਈ ਅਤੇ ਫਿਰ ਉਸ ਨੂੰ ਪਿਆਰ ਨਾਲ ਅੰਦਰ ਬਰਾ ਲਿਆ 10 ਦਿਨ ਲੈ ਲੈਣੇ ਨਾਨੀ ਕੋਲ ਖੂਬ ਮસ્ਤੀ ਕੀਤੀ ਅਤੇ ਨਵੇਂ-ਨਵੇਂ ਪਕਵਾਨ ਖਾਦੇ ਫਿਰ ਉਸ ਨੇ ਘਰ ਵਾਪਸ ਜਾਣ ਸੰਬੰਧੀ ਆਪਣੀ ਚਿੰਤਾ ਨਾਨੀ ਨੂੰ ਦੱਸੀ ਨਾਨੀ ਨੇ ਕਿਹਾ ਤੂੰ ਫਿਕਰ ਨਾ ਕਰਾ ਮੈਂ ਤੈਨੂੰ ਢੋਲਕ ਵਿੱਚ ਬੰਦ ਕਰ ਦੇਵਾਂਗੀ ਜਦੋਂ ਤੂੰ ਬੋਲੇਗਾ ਕਿ ਮੇਰੀ ਢੋਲਕ ਠੁਮਕ ਠੁਮਕ ਤਾਂ ਉਹ ਚੱਲ ਪਵੇਗੀ ਜਦੋਂ ਕਹੇਗਾ ਰੁਕ ਮੇਰੀ ਢੋਲਕ ਠੁਮਕ ਠੂੰ ਤਾਂ ਉਹ ਰੁਕ ਜਾਵੇਗੀ ਇਸ ਤਰ੍ਹਾਂ ਤੂੰ ਜੰਗਲੀ ਜਾਨਵਰਾਂ ਤੋਂ ਬਚ ਜਾਵੇਂਗਾ ਫਿਰ ਨਾਨੀ ਨੇ ਇੰਜ ਹੀ ਕੀਤਾ ਲੇਲੇ ਨੂੰ ਢੋਲਕ ਵਿੱਚ ਬੰਦ ਕਰਕੇ ਰੋੜ ਦਿੱਤਾ ਕਲਿਆਣ ਬੜਾ ਸਿਆਣਾ ਸੀ ਉਸਨੇ ਸੋਚਿਆ ਕਿ ਜੰਗਲੀ ਜਾਨਵਰ ਬਹੁਤ ਖਤਰਨਾਕ ਹਨ ਇਹ ਤਾਂ ਢੋਲਕ ਨੂੰ ਪਾਰ ਛੁੱਟਣਗੇ ਫਿਰ ਉਸਨੇ ਇੱਕ ਤਰਤੀਬ ਹੋਰ ਸੋਚੀ ਜਦੋਂ ਟੋਲਕ ਜੰਗਲ ਵਿੱਚ ਪਹੁੰਚੀ ਤਾਂ ਉਹ ਸਾਹ ਲੈਣ ਵਾਲੀ ਮੋਰੀ ਵਿੱਚੋਂ ਸਭ ਕੁਝ ਦੇਖ ਰਿਹਾ ਸੀ ਪਹਿਲਾਂ ਉਸਨੇ ਉਹੀ ਸ਼ੇਰ ਦੇਖਿਆ ਅਤੇ ਸ਼ੋਰ ਮਚਾ ਦਿੱਤਾ ਅੱਗ ਲੱਗ ਗਈ ਅੱਗ ਲੱਗ ਗਈ ਸ਼ੇਰ ਨੇ ਢੋਲਕ ਤੇ ਪੰਜਾ ਮਾਰੇ ਪਰ ਅੱਗ ਤੋਂ ਪਹਿਲਾਂ ਹੀ ਡਰਿਆ ਹੋਣ ਕਰਕੇ ਉਹ ਸੁਰੱਖਿਅਤ ਥਾਂ ਦੀ ਭਾਲ ਵਿੱਚ ਭੱਜ ਗਿਆ ਅੱਗੇ ਚੱਲ ਕੇ ਲੇਲੇ ਨੂੰ ਚੀਤਾ ਤੇ ਬਗਿਆੜ ਵੀ ਮਿਲੇ ਪਰ ਢੋਲਕ ਰੁੜਦੀ ਗਈ ਅਤੇ ਅੱਗ ਲੱਗ ਗਈ ਦਾ ਸ਼ੋਰ ਮਚਾਉਂਦੀ ਗਈ ਅੱਗ ਦਾ ਨਾਂ ਸੁਣ ਕੇ ਸਭ ਜੰਗਲੀ ਜਾਨਵਰ ਆਪਣੇ ਆਪਣੇ ਟਿਕਾਣਿਆਂ ਲਈ ਭੱਜ ਗਏ ਕਈ ਛੋਟੇ ਜਾਨਵਰਾਂ ਨੇ ਢੋਲਕ ਨੂੰ ਕੰਨ ਲਾ ਕੇ ਸੁਣਨ ਦਾ ਯਤਨ ਵੀ ਕੀਤਾ ਪਰ ਅੱਗ ਦੀ ਦਹਿਸ਼ਤ ਕਰਕੇ ਰੁਕਣ ਦਾ ਨਾਂ ਕਿਸੇ ਨੇ ਨਾ ਲਿਆ ਬਸ ਫਿਰ ਕੀ ਸੀ ਕਲਿਆਣ ਦਾ ਰਸਤਾ ਸਾਫ਼ ਸੀ ਇਸ ਤਰ੍ਹਾਂ ਕਲਿਆਣ ਸਹੀ ਸਲਾਮਤ ਘਰ ਪਹੁੰਚ ਗਿਆ ਮਾਂ ਜੋ ਕੁਭਰਾਈ ਬੈਠੀ ਸੀ ਨੂੰ ਜਦੋਂ ਕਲਿਆਣ ਨੇ ਆਪਣੇ ਸੁਰੱਖਿਅਤ ਆਉਣ ਦੀ ਸਾਰੀ ਕਹਾਣੀ ਦੱਸੀ ਤਾਂ ਮਾਂ ਆਪਣੇ ਪੁੱਤ ਦੀ ਸਿਆਣਫ ਤੋਂ ਬਿਹਾਰੇ ਜਾਣ ਲੱਗੀ ਸੋ ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਰ ਇੱਕ ਕਦਮ ਬੜੀ ਸਿਆਣਫ ਤੇ ਬੁੱਧੀਮਾਨਤਾ ਨਾਲ ਚੁੱਕਣਾ ਚਾਹੀਦਾ ਹੈ ਧੰਨਵਾਦ